ਸਭ ਤੋਂ ਵੱਧ ਖੁਸ਼ ਮਹਾਤਮਾ ਬੁੱਧ। ਇੱਕ ਵਾਰ ਦੀ ਗੱਲ ਹੈ, ਇੱਕ ਘੋਘੜ ਕਾਂ ਇੱਕ ਦਰੱਖਤ ਦੀ ਟਾਹਣ 'ਤੇ ਬੈਠਾ ਸੀ। ਅਚਾਨਕ ਉਸ ਨੂੰ ਲੱਗਣ ਲੱਗਾ ਕਿ ਉਸ ਦੀ ਜ਼ਿੰਦਗੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਜੀਵ ਤਾਂ ਬੜੇ ਖੁਸ਼ ਹਨ। ਉਸੇ ਦਰੱਖਤ ਦੇ ਹੇਠਾਂ ਇੱਕ ਸਾਧੂ ਬੈਠਾ ਹੋਇਆ ਸੀ। ਸਾਧੂ ਦੀ ਗੱਲ 'ਤੇ ਉਸ ਘੋਘੜ ਕਾਂ ਦੀ ਅੱਖ ਦਾ ਇੱਕ ਅੱਥਰੂ ਡਿੱਗਾ। ਸਾਧੂ ਨੇ ਉੱਤੇ ਦੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਇੱਕ ਘੋਘੜ ਕਾਂ ਬੈਠਾ ਰੋ ਰਿਹਾ ਹੈ। ਸਾਧੂ ਨੇ ਉਸ ਨੂੰ ਪੁੱਛਿਆ, "ਕੀ ਗੱਲ ਹੈ ਮਿੱਤਰਾ, ਤੂੰ ਰੋ ਕਿਉਂ ਰਿਹਾ ਹੈਂ?" ਘੋਘੜ ਕਾਂ ਕਹਿੰਦਾ, "ਐ ਸਿਆਣੇ ਆਦਮੀ, ਮੈਂ ਰੋ ਰਿਹਾ ਹਾਂ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ। ਸਭ ਮੈਨੂੰ ਸ਼ੂੰ-ਸ਼ੂੰ ਕਰਕੇ ਉਡਾ ਦਿੰਦੇ ਹਨ। ਲੱਗਦਾ ਹੈ ਸਭ ਮੇਰੇ ਨਾਲ ਨਫ਼ਰਤ ਕਰਦੇ ਹਨ। ਇਹੋ ਜਿਹੀ ਜ਼ਿੰਦਗੀ ਦਾ ਕੀ ਫ਼ਾਇਦਾ?" ਉਸ ਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਵਿੱਚ ਉਸ ਦੇ ਲਈ ਬਹੁਤ ਪਿਆਰ, ਤਰਸ ਜਾਗਿਆ। ਉਸ ਨੇ ਕਿਹਾ, "ਮਿੱਤਰਾ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ।" ਘੋਘੜ ਕਾਂ ਨੂੰ ਇਹ ਸਿਆਣੀ ਗੱਲ ਸਮਝ ਨਾ ਆਈ ਅਤੇ ਰੋਈ ਗਿਆ। ਫਿਰ ਸਾਧੂ ਨੇ ਕਿਹਾ, "ਦੁਖੀ ਨਾ ਹੋ। ਅੱਛਾ ਦੱਸ, ਤੂੰ ਕੀ ਬਣਨਾ ਚਾਹੁੰਦਾ ਹੈਂ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ।" ਘੋਘੜ ਕਾਂ ਕਹਿੰਦਾ, "ਸਿਆਣਿਓ, ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ।" ਸਾਧੂ ਕਹਿੰਦਾ, "ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਿਆਂਗਾ, ਪਰ ਪਹਿਲਾਂ ਹੰਸ ਕੋਲ ਜਾ ਕੇ ਪੁੱਛ ਕਿ ਕੀ ਉਹ ਖੁਸ਼ ਹੈ? ਮੈਂ ਤੇਰੀ ਉਡੀਕ ਕਰਾਂਗਾ।" ਘੋਘੜ ਕਾਂ ਖੁਸ਼ੀ-ਖੁਸ਼ੀ ਹੰਸ ਲੱਭਣ ਲਈ ਉੱਡ ਗਿਆ। ਛੇਤੀ ਹੀ ਉਸ ਨੂੰ ਇੱਕ ਤਲਾਅ ਵਿੱਚ ਇੱਕ ਹੰਸ ਤੈਰਦਾ ਹੋਇਆ ਦਿਸਿਆ। ਉਸ ਨੇ ਹੰਸ ਨੂੰ ਕਿਹਾ, "ਤੂੰ ਕਿੰਨਾ ਸੋਹਣਾ ਦੁੱਧ ਵਰਗਾ ਹੈਂ। ਤੈਨੂੰ ਸਾਰੇ ਪਿਆਰ ਕਰਦੇ ਹਨ। ਤੂੰ ਹੀ ਦੁਨੀਆ ਵਿੱਚ ਸਭ ਤੋਂ ਖੁਸ਼ ਪੰਛੀ ਹੋਏਂਗਾ।" ਹੰਸ ਨੇ ਉਸ ਦੀ ਗੱਲ ਸੁਣ ਕੇ ਕਿਹਾ, "ਨਹੀਂ ਮਿੱਤਰਾ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਕਿੰਨੇ ਸਾਰੇ ਰੰਗ ਹਨ, ਚਿੱਟਾ ਤਾਂ ਕੋਈ ਵੀ ਰੰਗ ਨਹੀਂ। ਤੋਤੇ ਤੋਂ ਵੇਖੋ, ਕਿੰਨੇ ਰੰਗ ਹੁੰਦੇ ਹਨ। ਉਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ।" ਇਹ ਸੁਣ ਕੇ ਘੋਘੜ ਕਾਂ ਤੋਤੇ ਕੋਲੇ ਗਿਆ। ਉਸ ਨੇ ਉਹੀ ਸਵਾਲ ਤੋਤੇ ਤੋਂ ਪੁੱਛਿਆ ਕਿ ਤੂੰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੈਂ? ਅੱਗੋਂ ਤੋਤੇ ਨੇ ਦੁਖੀ ਦਿਲ ਨਾਲ ਕਿਹਾ, "ਨਹੀਂ ਮਿੱਤਰਾ, ਮੈਨੂੰ ਤਾਂ ਲੋਕ ਪਿੰਜਰੇ ਵਿੱਚ ਕੈਦ ਕਰਨ ਲਈ ਫਿਰਦੇ ਹਨ। ਮੈਨੂੰ ਇਹੋ ਡਰ ਖਾਂਦਾ ਰਹਿੰਦਾ ਹੈ ਕਿ ਕਿਤੇ ਕੈਦ ਨਾ ਹੋ ਜਾਵਾਂ। ਮੇਰਾ ਖ਼ਿਆਲ ਹੈ ਕਿ ਮੋਰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਉਸ ਦੇ ਰੰਗ ਵੀ ਮੇਰੇ ਨਾਲੋਂ ਕਿਤੇ ਵੱਧ ਹਨ।" ਲਓ ਜੀ, ਘੋਘੜ ਕਾਂ ਛੇਤੀ-ਛੇਤੀ ਮੋਰ ਕੋਲ ਗਿਆ ਤੇ ਉਹੀ ਸਵਾਲ ਪੁੱਛਿਆ। ਉਸ ਨੂੰ ਮੋਰ ਲੱਭਣ ਵਿੱਚ ਕਾਫ਼ੀ ਚਿਰ ਲੱਗ ਗਿਆ। ਉਹ ਇੱਕ ਪਿੰਜਰੇ ਵਿੱਚ ਕੈਦ ਸੀ ਤੇ ਸੈਂਕੜੇ ਲੋਕ ਉਸ ਨੂੰ ਦੇਖਣ ਲਈ ਆ ਤੇ ਜਾ ਰਹੇ ਸਨ। ਜਦੋਂ ਅਖ਼ੀਰ ਤੋਤੇ ਨੇ ਉਸ ਨੂੰ ਸਵਾਲ ਪੁੱਛਿਆ ਤੇ ਕਿਹਾ, "ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਦੇਖਣ ਆਉਂਦੇ ਹਨ ਅਤੇ ਮੇਰਾ ਹਾਲ ਵੇਖ, ਮੈਨੂੰ ਤਾਂ ਸ਼ੂੰ-ਸ਼ੂੰ ਕਰਕੇ ਉਡਾ ਹੀ ਦਿੰਦੇ ਹਨ।" ਮੋਰ ਕਹਿੰਦਾ, "ਮੇਰਾ ਵੀ ਇਹੋ ਖ਼ਿਆਲ ਸੀ ਕਿ ਮੇਰੇ ਵਰਗਾ ਸੋਹਣਾ ਅਤੇ ਖੁਸ਼ ਕੌਣ ਹੋ ਸਕਦਾ ਹੈ, ਪਰ ਮੈਂ ਇੱਥੇ ਕੈਦ ਹਾਂ। ਮੇਰੇ ਖੰਭਾਂ ਨੂੰ ਲੋਕ ਪੁੱਟਦੇ ਹਨ ਤਾਂ ਬਹੁਤ ਤਕਲੀਫ਼ ਹੁੰਦੀ ਹੈ।"
ਘੋਘੜ ਕਾਂ ਬਹੁਤ ਹੈਰਾਨ ਹੋਇਆ, ਕਹਿੰਦਾ, "ਫਿਰ ਕੌਣ ਸਭ ਤੋਂ ਖੁਸ਼ ਹੈ?" ਮੋਰ ਕਹਿੰਦਾ, "ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਹਾਂ ਕਿ ਕਾਸ਼ ਮੈਂ ਘੋਘੜ ਕਾਂ ਹੁੰਦਾ। ਉਸ ਨੂੰ ਤਾਂ ਕੋਈ ਕੈਦ ਨਹੀਂ ਕਰਦਾ, ਉਹ ਆਜ਼ਾਦ ਹੈ, ਜਿੱਥੇ ਮਰਜ਼ੀ ਉੱਡਦਾ ਫਿਰਦਾ ਹੈ।" ਇਹ ਸੁਣ ਕੇ ਘੋਘੜ ਕਾਂ ਉੱਥੋਂ ਆ ਗਿਆ। ਅੱਜ ਪਹਿਲੀ ਵਾਰ ਉਹ ਘੋਘੜ ਕਾਂ ਹੋਣ ਵਿੱਚ ਹੀ ਖੁਸ਼ ਸੀ। ਉਹ ਸਾਧੂ ਕੋਲ ਆ ਕੇ ਕਹਿੰਦਾ, "ਓ ਸਿਆਣੇ ਆਦਮੀ, ਮੈਨੂੰ ਘੋਘੜ ਕਾਂ ਹੀ ਰਹਿਣ ਦਿਓ। ਮੈਂ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹਾਂ।"